ਕਿਉਂ ਸਾਨੂੰ ਗੁਰੂ ਸਾਹਿਬ ਜੀ ਨੇ ਸੇਵਾ ਤੇ ਸਿਮਰਨ ਦਿੱਤਾ? ਸੇਵਾ ਸਰੀਰ ਕਰਕੇ ਕਿਰਿਆ ਹੈ ਨਿਮਰਤਾ ਦੀ, ਤੇ ਸਿਮਰਨ ਸੁਰਤ ਕਰਕੇ, ਮਨ ਕਰਕੇ ਕਿਰਿਆ। ਸਿਮਰਨ ਚ ਕੀ ਕਹਿਣਾ? ਤੂੰ ਤੂੰ। ਤੇ ਸੇਵਾ ਵਿੱਚ ਕੀ ਹੈ? ਮਿਟਣਾ। ਪ੍ਰੈਕਟੀਕਲੀ ਤੌਰ ਤੇ ਸਿੱਖ ਸੇਵਾ ਚ ਕੀ ਕਰ ਰਿਹਾ? ਝਾੜੂ ਦੇ ਰਿਹਾ, ਬਰਤਨ ਮਾਂਜ ਰਿਹਾ, ਲੰਗਰ ਵਰਤਾ ਰਿਹਾ, ਜੂਠ ਚੁੱਕ ਰਿਹਾ। ਦੂਸਰਿਆਂ ਦੇ ਪ੍ਰਤੀ ਚਾਕਰ ਬਣ ਕੇ। ਇਹ ਦੋ ਸਾਧਨ ਸਾਧ ਸੰਗਤ ਸਾਨੂੰ ਅੰਦਰੋਂ ਤੇ ਬਾਹਰੋਂ ਦੋਨੋਂ ਪਾਸਿਓਂ ਸਵਾਰਨ ਵਾਸਤੇ ਸਾਨੂੰ ਦਿੱਤੇ ਮਹਾਰਾਜ। ਔਰ ਯਕੀਨ ਕਰਿਓ, ਇਹ ਸਿੱਖੀ ਦਾ ਸਭ ਤੋਂ ਵੱਡਾ ਤਪ ਹੈ, ਸਭ ਤੋਂ ਵੱਡੀ ਸਾਧਨਾ ਹੈ, ਸਭ ਤੋਂ ਵੱਡੀ ਕਮਾਈ ਹੈ ਸਿੱਖੀ ਦੀ, ਜੇ ਸੇਵਾ ਤੇ ਸਿਮਰਨ ਪ੍ਰਾਪਤ ਹੋ। ਇਹ ਪੌੜੀਆਂ ਨੇ, ਦੋ ਦੋ ਪੌੜੀਆਂ ਨੇ ਸਾਧ ਸੰਗਤ ਜੀ, ਦੋ ਸਟੈਪ ਨੇ ਸਾਡੇ, ਜਿਨ੍ਹਾਂ ਨੇ ਸਾਨੂੰ ਸਾਡੀ ਮੰਜ਼ਿਲ ਵੱਲ ਲੈ ਕੇ ਜਾਣਾ ਹੈ, ਜਿਹਨੇ ਸਾਡੇ ਸਰੀਰ ਨੂੰ ਵੀ ਨਿਮਰਤਾ 'ਚ ਲੈ ਕੇ ਆਣਾ, ਕਿਰਿਆਸ਼ੀਲ ਕਰਨਾ, ਸਾਡੇ ਮਨ ਨੂੰ ਵੀ ਨੀਵਾਂ ਕਰਨਾ। ਤੋ ਇਹ ਦੀਨ ਸ਼ਬਦ ਅਸੀਂ ਬੜੀ ਵਾਰੀ ਸੁਣਿਆ, ਗੁਰੂ ਕੇ ਕੀਰਤਨੀਆਂ ਕੋਲੋਂ ਵੀ ਸੁਣ ਰਹੇ ਸੀ। ਵੇਖੀਏ ਵੀ ਅਸੀਂ ਵਾਕਈ ਦੀਨ ਹੋ ਕੇ ਆਏ ਹਾਂ। ਮਨ ਤੇ ਗੁੱਸਾ ਕਰ ਜਾਂਦਾ ਜੀ। ਮਨੁੱਖ ਦੇ ਅੰਦਰ ਇੰਨੀ ਪ੍ਰਬਲ ਭੁੱਖ ਹੈ ਆਪਾ ਜਣਾਉਣ ਵਾਲੀ ਜਿਹੜੀ ਹੈ ਨਾ ਜੀ, ਸੇਵਾ ਕਰਕੇ ਵੀ ਆਪਾ ਮਿਟਾ ਨਹੀਂ ਰਿਹਾ, ਸੇਵਾ ਕਰਕੇ ਆਪਾ ਜਣਾਉਣ ਦਾ ਯਤਨ ਕਰ ਰਿਹਾ। ਕਿਸੇ ਨੂੰ ਪਤਾ ਤੇ ਲੱਗੇ ਸੇਵਾ ਕਿਹਨੇ ਕੀਤੀ ਹੈ, ਕਿਸੇ ਨੂੰ ਪਤਾ ਤੇ ਲੱਗੇ। ਕਿਸੇ ਨੂੰ ਕਿਵੇਂ ਪਤਾ ਲੱਗੇਗਾ? ਧੰਨ ਕਲਗੀਧਰ ਪਿਤਾ ਜੀ ਦੇ ਚਰਨਾਂ 'ਚ ਸ਼੍ਰੀ ਅਨੰਦਪੁਰ ਸਾਹਿਬ ਬੇਅੰਤ ਸੰਗਤ ਆਉਂਦੀ ਹੈ, ਅੱਜ ਵੀ ਗੁਰਸਿੱਖ ਆਉਂਦੇ ਆ, ਤੇ ਸਾਡੇ ਸਾਰਿਆਂ ਦੇ ਆਉਣ ਦਾ ਮਕਸਦ ਹੈ ਕਿ ਅਸੀਂ ਗੁਰੂ ਦੀ ਖੁਸ਼ੀ ਲੈ ਕੇ ਜਾਈਏ। ਇਹੀ ਮਕਸਦ ਹੈ ਨਾ। ਕੋਈ ਸੇਵਾ ਕਰੇ, ਕੋਈ ਬਾਣੀ ਪੜ੍ਹੇ, ਕੋਈ ਲੰਗਰ ਚ ਰਸਤ ਲੈ ਕੇ ਆਏ, ਕੋਈ ਮਾਇਆ ਅਰਪਣ ਕਰੇ, ਕੋਈ ਚੌਂਕੜਾ ਲਾ ਕੇ ਬੈਠੇ, ਕੋਈ ਕੀਰਤਨ ਕਰੇ। ਹਰ ਇੱਕ ਕਿਰਿਆ ਦੇ ਪਿੱਛੇ ਇੱਕ ਮਕਸਦ ਹੈ ਕਿ ਸਾਨੂੰ ਗੁਰੂ ਸਾਹਿਬ ਦੀ ਪ੍ਰਸੰਨਤਾ ਮਿਲੇ। ਸਾਡੇ ਸਾਰੇ ਇਸ ਲਈ ਕਰਮ ਕਰ ਰਹੇ ਹਾਂ। ਹਰ ਸਿੱਖ ਚਾਹੁੰਦਾ ਹੈ। ਜੰਗਾਂ ਦਾ ਸਮਾਂ ਹੈ, ਹਰ ਸਿੱਖ ਕੋਈ ਘੋੜੇ ਲਿਆ ਕੇ ਅਰਪਣ ਕਰ ਰਿਹਾ ਸੀ। ਪਿਸ਼ਾਵਰ ਦੇ ਸਿੱਖ, ਕਾਬਲ ਦੇ ਘੋੜੇ ਬੜੇ ਬੜੇ ਉੱਤਮ। ਜਿਸ ਪਾਸੇ ਦੀ ਕੋਈ ਨਿਆਮਤ ਚੀਜ਼ ਹੁੰਦੀ ਸੀ ਨਾ ਜੀ, ਇਤਿਹਾਸ 'ਚ ਜ਼ਿਕਰ ਹੁੰਦਾ ਜੀ, ਸਿੱਖ ਢਾਕੇ ਤੋਂ ਆਉਂਦੇ ਸੀ, ਮਲਮਲ ਲੈ ਕੇ ਆਉਂਦੇ ਸੀ, ਉੱਥੋਂ ਦੀ ਮਲਮਲ ਮਸ਼ਹੂਰ ਹੈ। ਕਾਬਲ ਦੇ ਮੇਵੇ ਮਸ਼ਹੂਰ ਹੈ, ਘੋੜੇ ਮਸ਼ਹੂਰ ਹੈ। ਉੱਤਰ ਦੱਖਣ ਪੂਰਬ ਪੱਛਮ ਤੋਂ ਸੰਗਤ ਆਉਂਦੀ ਸੀ, ਜੋ ਆਪਣੀਆਂ ਆਪਣੀਆਂ ਜਿਸ ਚੀਜ਼ 'ਚ ਵੀ ਉਹਨਾਂ ਦੇ ਕੋਲ ਮੁਹਾਰਤ ਸੀ, ਹੁਨਰ ਸੀ ਜਾਂ ਕੋਈ ਨਿਆਮਤ ਚੀਜ਼ ਸੀ, ਉਹ ਭੇਟ ਕਰਦੇ ਸਨ। ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਇੱਕ ਮਿਸਤਰੀ ਕਾਰੀਗਰ, ਹੁਨਰ ਹੈ ਉਹਦੇ ਹੱਥਾਂ 'ਚ, ਬੜੀ ਸ਼ਫਾ ਹੈ, ਬੜਾ ਲੋਹੇ ਦਾ ਬੜਾ ਉੱਤਮ ਕਾਰੀਗਰ ਹੈ, ਤੇ ਇੱਕ ਬਹੁਤ ਖੂਬਸੂਰਤ ਢਾਲ ਭੇਟ ਕਰਦਾ ਹੈ। ਇਹਦਾ ਨਾਮ ਹੈ ਭਾਈ ਲਾਲ ਸਿੰਘ। ਤੁਸੀਂ ਵਿਥਿਆ ਸੁਣੀ ਹੈ।
ਸਤਿਗੁਰੂ ਜੀ ਦੇ ਦਰਸ਼ਨ ਹੋਣੇ, ਸਤਿਗੁਰੂ ਜੀ ਦੇ ਨਾਲ ਬਚਨ ਕਰਨੇ, ਸਤਿਗੁਰੂ ਜੀ ਦੇ ਸਨਮੁਖ ਭੇਟਾ ਰੱਖਣੀ, ਗੁਰੂ ਸਾਹਿਬ ਜੀ ਦਾ ਭੇਟਾ ਨੂੰ ਪਕੜ ਕੇ ਤਾਰੀਫ ਕਰਨੀ, ਇਹ ਸਾਰਾ ਕੁਝ ਬਹੁਤ ਛੋਟੀ ਗੱਲ ਹੈ ਸਾਧ ਸੰਗਤ। ਸਭ ਤੋਂ ਵੱਡੀ ਗੱਲ ਹੈ ਕਿ ਬਖਸ਼ਿਸ਼ ਦਾ ਮੀਂਹ ਬਰਸ ਰਿਹਾ, ਉਹਦੇ ਪਾਤਰ ਬਣਨ ਵਾਸਤੇ ਸਾਡਾ ਬਰਤਨ ਖਾਲੀ ਹੋਵੇ। ਬੜੀ ਵਾਰ ਅਸੀਂ ਆਉਂਦੇ ਵੀ ਹਾਂ, ਦਿਆਲਤਾ 'ਚ ਕੋਈ ਕਸਰ ਨਹੀਂ ਹੈ। ਜਿਹੜੀ ਦਿਆਲਤਾ ਪੰਜ ਸੌ ਸਾਲ ਪਹਿਲਾਂ ਵਰਤ ਰਹੀ ਸੀ, ਉਹ ਅੱਜ ਵੀ ਵਰਤ ਰਹੀ ਹੈ। ਕਰੁਣਾ ਨਿਧਾਨ ਦਾ ਸੁਭਾਅ ਨਹੀਂ ਬਦਲਿਆ ਸਾਧ ਸੰਗਤ, ਉਹਦਾ ਸੁਭਾਅ ਨਿਤ ਨਵਾਂ ਹੈ। ਸਾਹਿਬ ਮੇਰਾ ਨਿਤ ਨਵਾਂ ਹੈ ਨਾ, ਉਹ ਹਰ ਰੋਜ਼ ਫਰੈਸ਼ ਹੈ, ਉਸੇ ਤਰ੍ਹਾਂ ਹੀ ਬਰਕਤਾਂ ਵੰਡ ਰਿਹਾ। ਸਤਿਗੁਰ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ, ਏਕ ਨਦਰ ਕਰ ਵੇਖੈ ਸਭ ਉੱਪਰ ਜਿਹਾ ਭਾਉ। ਸਤਿਗੁਰ ਸਦਾ ਦਿਆਲ, ਕਿਸੇ ਨਾਲ ਹੈ ਵਿਤਕਰਾ ਜੀ? ਏਕ ਨਦਰ ਕਰ ਵੇਖੈ। ਪਰ ਫਰਕ ਕੀ ਹੈ? ਕੁਝ ਹਮਲਾਵਰ ਹੋ ਕੇ ਆ ਰਿਹਾ, ਦਰਸ਼ਨ ਤੇ ਉਹਨਾਂ ਨੇ ਵੀ ਕੀਤੇ ਸੀ, ਪਰ ਜਿਹੜੇ ਮੈਦਾਨੇ ਜੰਗ ਵਿੱਚ ਵੀ ਆ ਕੇ ਸੈਦ ਖਾਂ ਵਰਗੇ ਮਨ ਨੀਵਾਂ ਕਰਕੇ ਅਰਜੋਈ ਕਰਦੇ ਆ, ਗੁਰੂ ਉਹੀ ਹੈ, ਤੱਕਣ ਵਾਲੇ ਦੀ ਨਜ਼ਰ ਬਦਲ ਜਾਂਦੀ ਹੈ, ਪਰਦਾ ਉਤਰ ਜਾਂਦਾ ਨਾ, ਹਉਮੈ ਦਾ ਪਰਦਾ ਉਤਰਦਾ। ਆਇਆ ਜੀ ਬੜੀ ਸ਼ਰਧਾ ਨਾਲ, ਬੜੀ ਮਿਹਨਤ ਲਾ ਕੇ, ਸ਼ਿੱਦਤ ਦੇ ਨਾਲ, ਜਿੰਨੀ ਉਹ ਉਹਦੀ ਹੁਨਰ ਕਲਾਕਾਰੀ ਸੀ ਸਾਰੀ ਉਹਨੇ ਲਾ ਦਿੱਤੀ, ਜ਼ੋਰ ਲਾ ਦਿੱਤਾ, ਭੇਟਾ ਕੀਤੀ ਢਾਲ। ਤੇ ਮੇਰਾ ਗੁਰੂ ਬੜਾ ਮਿਹਰਬਾਨ ਹੈ ਸਾਧ ਸੰਗਤ, ਬੜਾ ਹੀ ਤਰਸ ਕਰਦਾ। ਗੁਰੂ ਤੇ ਉਹ ਵੈਦ ਹੈ ਜਿਹੜਾ ਜ਼ਖਮ ਵੇਖ ਕੇ ਨਫ਼ਰਤ ਨਹੀਂ ਕਰਦਾ, ਜ਼ਖਮ ਨੂੰ ਸਾਫ਼ ਕਰਕੇ ਤੰਦਰੁਸਤ ਕਰਦਾ। ਸਾਡੇ ਅੰਦਰ ਪੀਕ ਹੈ ਨਾ, ਸਾਡੇ ਅੰਦਰ ਇਨਫੈਕਸ਼ਨ ਹੈ, ਹਉਮੈ ਦੀ ਗੰਦਗੀ ਹੈ, ਤੇ ਜੇ ਗੁਰੂ ਕੋਲ ਆਉਂਦੇ ਰਵਾਂਗੇ ਨਾ, ਹੇ ਸਤਿਗੁਰੂ ਜੀ ਮੈਨੂੰ ਸਿੱਖ ਨਹੀਂ ਬਣਨਾ ਆਉਂਦਾ, ਤੁਸੀਂ ਸਿੱਖ ਬਣਨਾ ਸਿਖਾ ਦਿਓ, ਇਹ ਤਰਸ ਤੁਸੀਂ ਕਰੋ। ਮੈਨੂੰ ਮੰਗਤਾ ਨਹੀਂ ਬਣਨਾ ਆਉਂਦਾ, ਰੈਗੂਲਰ ਤੁਰੇ ਰਵਾਂਗੇ ਨਾ ਜੀ, ਮੇਰਾ ਗੁਰੂ ਆਪਣੀ ਕਲਾ ਵਰਤਾ ਕੇ ਬੜੇ ਬੜੇ ਹੰਕਾਰੀਆਂ ਦਾ ਮਨ ਐਨ ਨਿਰਮਲ ਕਰ ਦਿੱਤਾ ਜੀ। ਪ੍ਰੇਮ ਤੇ ਭਰੋਸਾ ਰੱਖਿਓ। ਭਾਈ ਲਾਲ ਸਿੰਘ ਜੀ ਨੇ ਹਜ਼ੂਰ ਏਦਾਂ ਹੀ ਬਿਰਾਜਮਾਨ ਸੀ, ਅੱਜ ਵਾਂਗ ਜ਼ਬਰ ਤਖਤ ਛਤਰ ਦੇ ਮਾਲਕ ਬੈਠੇ ਅੱਜ ਵੀ, ਭੇਟਾ ਰੱਖੀ ਆਪਣੀ, ਤੇ ਗੁਰਦੇਵ ਜੀ ਦੇਖਦੇ ਆ। ਯਾਦ ਰੱਖਣਾ, ਮੇਰਾ ਗੁਰੂ ਭੇਟਾ ਨਹੀਂ ਭਾਵਨਾ ਵੇਖਦਾ।
ਇਹ ਗੱਲ ਨੋਟ ਰੱਖਿਓ, ਭੇਟਾ ਕਿੰਨੀ ਕੀਮਤ ਦੀ ਹੈ, ਕਿੰਨੀ ਉੱਤਮ ਹੈ, ਕੋਈ ਫਰਕ ਨਹੀਂ ਪੈਂਦਾ। ਭੇਟਾ ਨਹੀਂ, ਭਾਵ ਨਹੀਂ। ਬਚਨ ਸੁਣਦੇ ਨਾ, ਭਾਵ ਨਹੀਂ ਭਗਤ ਭਾਏ ਕੌਡੀ, ਕੌਡੀ ਵੀ ਰੱਖ ਦੇਗਾ ਨਾ, ਕਿਉਂਕਿ ਜੇ ਤੇ ਭੇਟਾ ਦੀ ਕੀਮਤ ਤਾਂ ਵੇਖੇ ਨਾ ਵੀ ਜੇ ਉਹਨੇ ਕੀਮਤੀ ਚੀਜ਼ਾਂ ਇਕੱਠੀ, ਉਹ ਤੇ ਦੇਣ ਵਾਲਾ ਹੈ, ਅਸੀਂ ਤੇ ਲੈਣ ਗਏ ਆ, ਦੇਣ ਥੋੜੀ ਗਏ ਆ ਵੀ ਕਿੰਨੀ ਕੁ ਕੀਮਤ ਦੀ ਚੀਜ਼ ਦਿੱਤੀ ਉਹ ਤਾਂ ਵੇਖੇ। ਗੁਰੂ ਦੇਣ ਵਾਲਾ ਕੀ ਕਰਦਾ? ਤਾਂ ਹੀ ਗੁਰੂ ਸਰਬ ਨਿਧਾਨ ਦਾਨ ਦੇਤ ਹੈ, ਝੋਲੀ ਭਰ ਕੇ ਤੋਰੇਗਾ। ਹੁਣ ਮਹਾਰਾਜ ਨੇ ਢਾਲ ਨੂੰ ਪਕੜਿਆ ਤੇ ਉਹ ਇੱਕ ਤਰ੍ਹਾਂ ਦੀ ਸੂਖਮ ਹਉਮੈ, ਮਾਫੀ ਮੰਗਦਾ ਕਈ ਵਾਰੀ ਨਾ, ਚਲੋ ਸੇਵਾ ਕਰੋ ਜ਼ਰੂਰ, ਮਹਾਰਾਜ ਤੁਹਾਨੂੰ ਬਰਕਤਾਂ ਪਾਵੇ। ਦਰਬਾਰ ਸਾਹਿਬ ਚੰਦੋਆ ਵੀ ਲਾ ਕੇ ਨਾ, ਸੈੱਟ ਲਾ ਕੇ, ਤੇ ਫਿਰ ਫੋਨ ਤੇ ਪੁੱਛਦੇ ਆ ਵੀ ਦੱਸ ਦਿਓ ਅੱਜ ਸਾਡੇ ਵਾਲਾ ਲੱਗਿਆ। ਤੇ ਇਹ ਜਿਹੜੇ ਕਫਨ ਰੋਜ਼ ਪਹਿਨਦੇ ਪਏ ਆ, ਇਹ ਜਿਹੜਾ ਵੇਖਦੇ ਸ਼ਕਲ ਰੋਜ਼ ਸ਼ੀਸ਼ੇ 'ਚ, ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਬਾ ਦਿੱਤੀ ਬੋਲੇ ਤਾਤ, ਜਿਨ ਤੇਰੀ ਮਨ ਬਣਤ ਬਣਾਈ, ਜਿਹ ਪ੍ਰਸਾਦ ਤੇਰਾ ਸੁੰਦਰ ਰੂਪ। ਮੇਰੇ ਵਾਲਾ ਰੁਮਾਲਾ ਲੱਗਿਆ ਅੱਜ, ਸੈੱਟ ਲੱਗਿਆ। ਫਿਰ ਲੜਦੇ ਆ ਉੱਥੇ, ਮਾਫੀ ਮੰਗਦਾ, ਲੜਦੇ ਆ ਕਈ ਤੇ ਦਸ ਦਸ ਸਾਲ ਬਾਅਦ ਪੁੱਛਦੇ ਆ ਮੇਰੇ ਵਾਲਾ ਪੱਖਾ ਕਿੱਥੇ ਆ। ਅਰਪਣ ਕੀ ਹੋਇਆ, ਸਮਰਪਣ ਕੀ ਹੋਇਆ? ਸਾਧ ਸੰਗਤ, ਪੱਥਰਾਂ ਤੋਂ ਨਾਂ ਲੱਭਦੇ ਫਿਰਦੇ ਆ, ਕਿਉਂਕਿ ਅੰਦਰ ਦੀ ਬਿਰਤੀ ਕਹਿ ਰਹੀ ਹੈ ਕਿ ਮੈਂ ਤੇ ਜਣਾਉਣਾ ਸੀ, ਮੈਂ ਤੇ ਦੱਸਣਾ ਸੀ, ਇੱਥੇ ਮੇਰੇ ਦਾਦੇ ਦਾ ਵੀ ਨਾਂ ਲਿਖਿਆ ਸੀ। ਤੂੰ ਜਿਹੜੀ ਚੀਜ਼ ਦੀ ਲਾਲਸਾ ਉਹ ਮਿਲ ਜੇਗੀ। ਕੀ ਲਾਲਸਾ ਹੈ? ਵਾਹ ਵਾਹ, ਸ਼ੋਹਰਤ ਮਿਲ ਗਈ। ਜੇ ਲਾਲਸਾ ਵੱਡੀ ਹੁੰਦੀ ਵੀ ਹੇ ਸੱਚੇ ਪਾਤਸ਼ਾਹ ਮੈਂ ਮਿਟ ਜਾ ਤੇ ਤੂੰ ਆ ਜੇ, ਫਿਰ ਉਹ ਦਾਤ ਮਿਲ ਜਾਂਦੀ ਵੀ। ਜਦੋਂ ਹੁਣ ਦਿਆਲੂ ਮਿਹਰਬਾਨ ਪਾਤਸ਼ਾਹ, ਇਹ ਨਹੀਂ ਵੀ ਭਾਈ ਲਾਲ ਸਿੰਘ ਦੀ ਹੇਠੀ ਕਰਨੀ ਸੀ ਜਾਂ ਨੀਵਾਂ ਦਿਖਾਉਣਾ ਸੀ। ਸਤਿਗੁਰੂ ਜੀ ਨੇ ਢਾਲ ਨੂੰ ਪਕੜਿਆ ਸਿੱਖ ਦਾ ਭਲਾ ਕਰਨ ਵਾਸਤੇ, ਕਿਉਂਕਿ ਉਸ ਭੇਟਾ ਵਿੱਚੋਂ ਸਤਿਗੁਰੂ ਜੀ ਨੂੰ ਹਉਮੈ ਝਲਕਦੀ ਦਿਸਦੀ ਸੀ ਤੇ ਉਹ ਪ੍ਰਗਟ ਹੋ ਗਈ। ਜਦੋਂ ਮਹਾਰਾਜ ਨੇ ਥਰਮਾਮੀਟਰ ਲਾਇਆ, ਜਦੋਂ ਗੁਰੂ ਦਾ ਪੈਰਾਮੀਟਰ ਲੱਗਿਆ, ਉਹ ਪ੍ਰਗਟ ਹੋ ਗਈ। ਮਹਾਰਾਜ ਜੀ ਬੜੀ ਮਜ਼ਬੂਤ ਹੈ ਜੀ, ਇਹਦੇ ਵਰਗੀ ਕੋਈ ਬਣਾ ਨਹੀਂ ਸਕਦਾ ਜੀ, ਮੇਰੀ ਭੇਟਾ ਵਰਗੀ ਭੇਟਾ ਨਹੀਂ ਹੋ ਸਕਦੀ ਜੀ। ਉਹਦਾ ਦੋਸ਼ ਨਹੀਂ ਹੈ ਇਕੱਲਾ ਸਾਧ ਸੰਗਤ। ਇਹ ਮਨ ਬਹੁਤ ਖਤਰਨਾਕ ਹੈ, ਇਹ ਸ਼ਬਦ ਬਦਲ ਲੈਂਦਾ ਪਰ ਅੰਦਰ ਦੀ ਬਿਰਤੀ ਨਹੀਂ ਬਦਲਦਾ। ਬੜਾ ਗਿਆਨ ਆ ਗਿਆ ਇਹਨੂੰ, ਅਕਲ ਆ ਗਈ, ਚਤੁਰਾਈ ਦੇ ਨਾਲ ਕਥਾ ਕਰਦਾ, ਵੀਹ ਵਾਰ ਦਾਸ ਨੇ ਇਹ ਕਿਹਾ, ਦਾਸ ਨੇ ਉਹ ਕਿਹਾ, ਅੱਖਰ ਬਦਲ ਰਿਹਾ, ਪਹਿਲਾਂ ਨਾਲੋਂ ਵੀ ਖਤਰਨਾਕ ਹੋ ਗਿਆ, ਪਰ ਜਣਾ ਕੀ ਰਿਹਾ? ਆਪਣੀ ਚਤੁਰਾਈ। ਹੇ ਸੱਚੇ ਪਾਤਸ਼ਾਹ, ਇਹ ਚਤੁਰਾਈ ਨੇ ਕਿਸੇ ਦਾ ਬੇੜਾ ਪਾਰ ਨਹੀਂ ਲਾਇਆ। ਰੇ ਮਨ ਚੰਚਲਾ ਚਤੁਰਾਈ ਕਿਨ ਨਾ ਪਾਇਆ। ਤੇ ਪਾਇਆ ਕਿਵੇਂ ਜੀ? ਭੋਲੇ ਭਾਏ, ਭਾਈ ਸਾਹਿਬ ਦੇ ਬਚਨ, ਭੋਲੇ ਭਾਏ ਮਿਲੇ ਰਘੁਰਾਇਆ।
ਉਹ ਪ੍ਰਗਟ ਹੋ ਗਿਆ ਜੋ ਮਹਾਰਾਜ ਨੇ ਪਰਖਣਾ ਸੀ। ਕਹਿੰਦੇ ਅੱਛਾ ਜੀ, ਕਹਿੰਦੇ ਹਾਂ ਹਾਂ ਤੁਸੀਂ ਗੋਲੀ ਚਲਾ ਕੇ ਵੇਖ ਲਓ ਜੀ, ਬੜੀ ਮਜ਼ਬੂਤ ਹੈ। ਸਤਿਗੁਰੂ ਜੀ ਕਹਿੰਦੇ ਚੱਲ ਠੀਕ ਹੈ, ਕੱਲ੍ਹ ਦੀਵਾਨ ਚ ਲੈ ਕੇ ਆਈਂ। ਇਹੀ ਹੋਇਆ ਸੀ। ਮੌਕਾ ਦਿੱਤਾ ਸਾਹਿਬ ਨੇ, ਕਾਹਦਾ ਜੀ? ਆਪਾ ਪੜਚੋਲਣ ਦਾ ਮੌਕਾ ਦਿੱਤਾ, ਨਿੱਜ ਨਾਲ ਬੈਠਣ ਦਾ ਮੌਕਾ ਦਿੱਤਾ ਸਤਿਗੁਰੂ ਜੀ ਨੇ। ਪਰਚਾ ਪਾਉਣ ਤੋਂ ਪਹਿਲਾਂ ਸਤਿਗੁਰੂ ਜੀ ਨੇ ਮੌਕਾ ਦਿੱਤਾ ਤਾਂ ਕਿ ਉਹ ਆਪ-, ਆਤਮ ਮੰਥਨ ਕਰ ਸਕੇ ਕਿ ਮੈਂ ਕੀ ਕਰਕੇ ਆਇਆ, ਕੀ ਮੈਂ ਕਿਹਨੂੰ ਚੈਲੰਜ ਕੀਤਾ, ਕੀ ਹੋਇਆ, ਮੇਰੇ ਅੰਦਰੋਂ ਕੌਣ ਬੋਲਿਆ ਸੀ। ਘਰ ਪਰਤਿਆ, ਪਤਨੀ ਨੇ ਪੁੱਛਿਆ ਭੇਟਾ ਨਹੀਂ ਅਰਪਣ ਕਰਕੇ ਆਏ? ਦੱਸਿਆ। ਤੇ ਜਦੋਂ ਉਤਰਿਆ ਨਾ ਆਪਣੇ ਨਿੱਜ ਚ, ਜੀਵਨ ਸਾਥਣ ਨੇ ਸਹਿਯੋਗ ਦਿੱਤਾ, ਫਿਰ ਰੂਹ ਕੰਬ ਗਈ ਵੀ ਮੈਂ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਚੈਲੰਜ ਕਰਕੇ ਆਇਆ, ਮੈਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਚੁਣੌਤੀ ਦੇ ਕੇ ਆਇਆ ਵੀ ਤੁਸੀਂ ਸਵੇਰੇ ਗੋਲੀ ਚਲਾਇਓ ਤੇ ਮੇਰੀ ਢਾਲ ਜ਼ਿਆਦਾ ਮਜ਼ਬੂਤ ਹੈ, ਤੁਸੀਂ ਇਹਨੂੰ ਤੋੜ ਨਹੀਂ ਸਕਦੇ।